ਲੋਹੜੀ ਜਿੱਥੇ ਮੂੰਗਫਲੀ ਤੇ ਗੱਚਕ ਕਾਰਨ ਮਸ਼ਹੂਰ ਹੁੰਦੀ ਹੈ, ਉੱਥੇ ਹੀ ਇਸ ਮੌਕੇ ਪਤੰਗਬਾਜ਼ੀ ਦੇ ਸ਼ੌਕੀਨ ਨੌਜਵਾਨ ਮੁੰਡੇ ਕੁੜੀਆਂ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਹੁੰਦੇ ਨੇ। ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੀ ਬਣੀ ਹੋਈ ਪਤੰਗ ਦੂਰ ਦੂਰ ਤੱਕ ਮਸ਼ਹੂਰ ਹੈ ਤੇ ਇੱਥੋਂ ਪਤੰਗ ਖਰੀਦਣ ਲਈ ਦੂਰ ਦੂਰ ਤੋਂ ਲੋਕ ਪਹੁੰਚਦੇ ਨੇ ਤੇ ਇਸ ਮੌਕੇ ਲੋਹੜੀ ਤੋਂ ਪਹਿਲਾਂ ਵੀ ਲੋਕ ਖਰੀਦਦਾਰੀ ਕਰਨ ਅੰਮ੍ਰਿਤਸਰ ਪਹੁੰਚ ਰਹੇ ਨੇ। ਇਸ ਮੌਕੇ ਨੌਜਵਾਨਾਂ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਕਿਹਾ ਹੈ ਕਿ ਸਰਕਾਰ ਨੂੰ ਡਰੈਗਨ ਡੋਰ ਦੇ ਵੱਲ ਧਿਆਨ ਛੱਡ ਕੇ ਹੋਰ ਚੀਜ਼ਾਂ ਵੱਲ ਦੇਣਾ ਚਾਹੀਦਾ ਹੈ, ਤਾਂ ਜੋ ਲੋਕ ਜੋ ਪਤੰਗਬਾਜ਼ੀ ਤੋਂ ਦੂਰ ਹੋ ਰਹੇ ਨੇ ਉਹ ਦੂਰ ਨਾ ਹੋਣ ਤੇ ਪਤੰਗਬਾਜ਼ੀ ਕਰਦੇ ਰਹਿਣ।
ਕਿੰਨੇ ਦੇਰ ਤੋਂ ਗੁੱਡੀ ਬਣਾ ਰਹੇ ਹੋ ਤੁਸੀਂ?
ਮੈਂ ਬਚਪਨ ਤੋਂ ਹੀ ਬਣਾ ਰਿਹਾ ਜੀ।
ਕੋਈ ਫਰਕ ਪਿਆ ਗੁੱਡੀ ਦਾ, ਜਿਵੇਂ ਡੋਰ ਚਾਈਨਾ ਆ ਗਈ ਹੈ ਗੁੱਡੀ?
ਨਹੀਂ, ਗੁੱਡੀ ਦਾ ਤੇ ਕੋਈ ਫਰਕ ਨਹੀਂ ਪਿਆ, ਬਟ ਜਿਹੜੀ ਚਾਈਨਾ ਡੋਰ ਆਈ ਨਾ, ਲੋਕੀ ਗੁੱਡੀ ਵਧਾਉਣਾ ਛੱਡ ਗਏ ਨੇ, ਜਿਹੜੇ ਗੁੱਡੀ ਦੇ ਜ਼ਿਆਦਾ ਸ਼ੌਕੀਨ ਸੀ।
ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ ਹੈਗਾ ਜਿਹੜੀ ਵਿਕਦੀ?
ਇਸ ਵਕਤ ਪਾਕਿਸਤਾਨੀ ਗੁੱਡੀ ਦਾ ਜ਼ਿਆਦਾ ਟ੍ਰੈਂਡ ਹੈ।
ਤੁਸੀਂ ਕਿਹੜੀ ਕਿਹੜੀ ਗੁੱਡੀ ਬਣਾਉਂਦੇ?
ਸਾਰੀ ਆਲਮੋਸਟ ਸਾਰੀ ਪਤੰਗ ਤਿਆਰ ਕਰੀਦੀ ਹੈ।
ਸਭ ਨਾਲੋਂ ਜ਼ਿਆਦਾ ਕਿਹੜਾ ਸਾਈਜ਼ ਵਿਕ ਰਿਹਾ?
ਸਾਰੇ ਸਾਈਜ਼ ਵਿਕਦੇ ਪਏ ਨੇ, ਤਵਾ, ਡੇਢ ਤਵਾ, ਤਿੰਨ ਤਵਾ, ਛੇ ਤਵਾ, ਆਪੋ ਆਪਣਾ ਮਜ਼ਾ ਜੀ।
ਹਾਂਜੀ।
ਪੁੱਛੋ ਪੁੱਛੋ ਸਵਾਲ। ਭਾਜੀ, ਇਹ ਆਪਣਾ ਇਲਾਕਾ ਬਹੁਤ ਮਸ਼ਹੂਰ ਆ ਬੂਦਨਪੁਰਾ, ਇਹ ਗੁੱਡੀ ਦੇ ਕੰਮ 'ਚ ਹੀ ਜ਼ਿਆਦਾ ਮਸ਼ਹੂਰ ਆ। ਇੱਥੇ ਸਾਡੇ ਘਰ ਘਰ ਗੁੱਡੀ ਬਣਦੀ ਪਈ ਆ। ਬੱਚੇ ਸਕੂਲਾਂ ਤੋਂ ਆਣ ਕੇ ਕੰਮ ਕਰ ਰਹੇ ਨੇ, ਬਾਹਰੋਂ ਆਣ ਕੇ ਲੋਕ ਕੰਮ ਕਰ ਰਹੇ ਨੇ। ਬਹੁਤ ਵਧੀਆ ਰੁਜ਼ਗਾਰ ਮਿਲਿਆ ਹੋਇਆ ਲੋਕਾਂ ਨੂੰ।
ਕਿੰਨੇ ਦੂਰੋਂ ਦੀ ਲੋਕੀ ਆਉਂਦੇ ਨੇ ਤੁਹਾਡੇ ਕੋਲ?
ਬੜੀ ਬੜੀ ਦੂਰੋਂ ਆ ਰਹੇ ਨੇ। ਆ ਵੇਖੋ, ਹੁਣੇ ਮੁੰਡਾ ਇੱਕ ਟੋਰਾਂਟੋ ਤੋਂ ਆਇਆ, ਸਾਡੇ ਕੋਲ ਹਰ ਸਾਲ ਆਉਂਦੇ ਨੇ ਲੋਹੜੀ ਤੇ ਗੁੱਡੀਆਂ ਲੈਣ। ਤੇ ਵੀਰ ਗੁਰਦਾਸਪੁਰ ਦਾ ਰਹਿਣ ਵਾਲਾ ਵਾ ਤੇ ਆਏ ਸਾਲ ਆਉਂਦੇ ਨੇ ਟੋਰਾਂਟੋ ਤੋਂ ਗੁੱਡੀ ਉਡਾਉਣੀ।
ਜਿਹੜੇ ਗੁੱਡੀ ਉਡਾਉਂਦੇ ਗੱਟੂ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਗੱਟੂ ਦਾ ਬਹਿਸ਼ਕਾਰ ਕਰਨਾ ਚਾਹੀਦਾ, ਗੱਟੂ ਨਹੀਂ ਸਹੀ ਹੈਗਾ ਤੇ ਹਾਨੀਕਾਰਕ ਆ, ਤੇ ਆਮ ਡੋਰ ਚੱਲਣੀ ਚਾਹੀਦੀ ਆ। ਆਮ ਡੋਰ ਚੱਲਣ ਨਾਲ ਫਿਰ ਕਾਰੀਗਰਾਂ ਨੂੰ ਵੀ ਕੰਮ ਮਿਲਦਾ, ਡੋਰ ਵਾਲਿਆਂ ਨੂੰ। ਇਸ ਤਰ੍ਹਾਂ ਕਾਰੀਗਰ ਵੀ ਵਿਚਾਰੇ ਵਿਹਲੇ ਹੋਏ ਨੇ। ਤੇ
ਹੋਲਸੇਲ ਹੀ ਕੰਮ ਹੈ ਤੁਹਾਡਾ ਕਿ ਪਰਚੂਨ ਦਾ ਕੰਮ?
ਪਰਚੂਨ ਵੀ ਬਹੁਤ ਵਧੀਆ ਤੇ ਹੋਲਸੇਲ ਵੀ ਬਹੁਤ ਵਧੀਆ। ਆਲਮੋਸਟ ਸਾਡਾ ਆਲ ਪੰਜਾਬ ਚ ਮਾਲ ਜਾਂਦਾ ਵਾ ਤੇ ਬਾਹਰੋਂ ਵੀ ਬਹੁਤ ਆਰਡਰ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਤੋਂ।
ਜੰਮੂ ਵੀ ਗੁੱਡੀ ਬੜੀ ਉੱਡਦੀ ਹੈ।
ਬਹੁਤ ਭਾਜੀ ਬਹੁਤ। ਉੱਥੇ ਰੱਖੜੀ ਦਾ ਸੀਜ਼ਨ ਹੁੰਦਾ, ਉੱਥੇ ਵੀ ਵਾਧੂ ਮਾਲ ਸਪਲਾਈ ਕਰੀਦਾ ਰੱਖੜੀ ਤੇ।
ਮੈਂ ਵੈਸੇ ਤਾਂ ਹੈਗਾ ਗੁਰਦਾਸਪੁਰ ਤੋਂ ਆ, ਪਰ ਸਪੈਸ਼ਲ ਕੈਨੇਡਾ ਤੋਂ ਆਇਆ ਜੀ ਇੱਥੇ ਲੋਹੜੀ ਕਰਕੇ।
ਗੁੱਡੀ ਵਧਾਉਣ ਲਈ, ਗੁੱਡੀ ਲੈਣ ਲਈ?
ਬਸ ਹਾਂਜੀ, ਗੁੱਡੇ ਲੈਣ ਲਈ, ਚੜਾਉਣ ਲਈ, ਸਾਰਾ ਕੁਝ ਕਰਨ ਲਈ ਆਏ ਆ ਜੀ।
ਇੱਕ ਡੋਰ ਆਈ ਦੀ ਚਾਈਨਾ, ਉਹਨੂੰ ਕਿਵੇਂ ਦੇਖਦੇ ਹੋ?
ਚਾਈਨਾ ਡੋਰ ਜੀ, ਉਹਦੇ ਕਰਕੇ ਤਾਂ 10 ਸਾਲ ਹੋ ਗਏ ਗੁੱਡੀ ਨਹੀਂ ਚੜਾਈ ਕਦੀ। ਇਸ ਸਾਲ ਸਪੈਸ਼ਲ ਆਏ ਆ ਵੀ ਉਹਦੇ ਨਾਲ ਨਹੀਂ ਚੜਾਉਣੀ, ਕਿਉਂਕਿ ਤੁਸੀਂ ਦੇਖਿਆ ਹੀ ਹੋਇਆ ਵਾ ਇੱਥੇ ਕੀ ਕੁਝ ਹੋ ਰਿਹਾ ਤੁਹਾਡੇ ਅੰਮ੍ਰਿਤਸਰ 'ਚ।
ਕਿਸੇ ਦੀ ਜਾਨ ਚਲੀ ਜਾ ਰਹੀ ਹੈ, ਕੁਛ ਹੋ ਰਿਹਾ, ਹੱਥ ਕੱਟੇ ਜਾ ਰਹੇ, ਗਲਾ ਕੱਟਿਆ ਜਾ ਰਿਹਾ। ਸੋ ਹੋਰ ਤੋਂ ਸਾਰਿਆਂ ਨੂੰ ਪਰਹੇਜ਼ ਹੀ ਕਰਨਾ ਚਾਹੀਦਾ ਜੀ। ਮੈਂ ਤਾਂ ਸਾਰਿਆਂ ਨੂੰ ਇਹੋ ਕਹੂੰਗਾ, ਬਾਕੀ ਸਾਰੇ ਸਿਆਣੇ ਆ ਜੀ, ਅੱਜ ਕੱਲ ਸਾਰਿਆਂ ਨੂੰ ਪਤਾ ਵਾ।
ਸਰਕਾਰਾਂ ਸਹੀ ਕਰਦੀ ਆ ਫਿਰ ਉਹਨਾਂ ਉੱਤੇ ਜਿਹੜੇ ਪਰਚੇ ਕੱਟੇ ਜਾ ਰਹੇ ਨੇ ਜਿਹੜੇ ਆ ਵੇਚ?
ਜੀ ਪਰਚੇ ਸਰਕਾਰਾਂ ਵੀ ਜਿਹੜੇ ਚੜਾ ਰਹੇ ਆ ਉਹਨਾਂ ਵਿਚਾਰੇ, ਜਿਹੜੇ ਵੇਚ ਰਹੇ ਆ ਜ਼ਿਆਦਾ ਤਾਂ ਉਹਨਾਂ ਤੇ ਐਕਸ਼ਨ ਕਰਨਾ ਚਾਹੀਦਾ ਵਾ। ਜਦੋਂ ਸਪਲਾਈ ਨਹੀਂ ਆਊਗੀ ਤਾਂ ਆਪੇ ਗਾੜੀ ਸਾਰਾ ਕੁਝ ਬੰਦ ਹੋ ਜਾਊਗਾ। ਜਿੰਨੇ ਚਿਰ ਸਪਲਾਈ ਆਉਂਦੀ ਰਹੂਗੀ, ਉਹਨਾਂ ਚਿਰ ਤਾਂ ਲੋਕੀ ਖਰੀਦਣਗੇ।
ਅੱਜ ਕੱਲ੍ਹ ਨੌਜਵਾਨ ਪੀੜ੍ਹੀ ਤਾਂ ਧਾਗੇ ਵਾਲੀ ਡੋਰ ਨੂੰ ਪਸੰਦ ਨਹੀਂ ਕਰਦੇ, ਤੁਸੀਂ ਕਹਿੰਦੇ ਅਸੀਂ ਧਾਗੇ ਵਾਲੀ ਡੋਰ।
ਨਹੀਂ, ਚਲੋ ਆ ਜਿਹੜੀ ਨਵੀਂ ਜਨਰੇਸ਼ਨ ਆ ਗਈ ਸਾਡਾ, ਚਲੋ ਆਪਾਂ ਥੋੜਾ ਕਰਦੇ ਆ, ਕਿਉਂਕਿ ਗੁੱਡੀ ਦਾ ਮਜ਼ਾ ਉਹਦੇ ਨਾਲ ਹੀ ਆ ਜੀ। ਦੂਜੀ ਤੁਸੀਂ ਜਿਹੜੀ ਚਾਈਨੀਜ਼ ਡੋਰ ਆ, ਉਹਦੇ ਉੱਤੇ ਲਿਖਿਆ ਆਊਗਾ ਫਿਸ਼ਿੰਗ ਲਈ ਹੁੰਦੀਆਂ ਉਹ ਚੀਜ਼ਾਂ, ਤੇ ਜਿਹੜੇ ਫਿਸ਼ਿੰਗ ਫੁਸ਼ਿੰਗ ਕਰਦੇ ਆ, ਜਿੱਦਾਂ ਆਪਾਂ ਬਾਹਰ ਕਰੀਦੀ ਆ, ਉਹਦੇ ਲਈ ਵਰਤੀ ਜਾਂਦੀ ਉਹ ਚੀਜ਼। ਤੇ ਤੁਸੀਂ ਆਪ ਦੇਖ ਲਓ, ਜਿਹੜੀ ਫਿਸ਼ ਨੂੰ ਫੜ ਕੇ ਕਰ ਸਕਦੀ ਆ ਤੇ ਆਮ ਇਨਸਾਨ 'ਚ ਕਿੰਨਾ ਕੁ ਕਿਤੇ ਕੱਟ ਦਿੰਦੀ ਆ।
ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸਾਰਿਆਂ ਨੂੰ ਇਹੋ ਕਹਾਂਗਾ ਜੀ, ਸਾਰੇ ਜਿਹੜੀ ਆ ਆਮ ਧਾਗੇ ਵਾਲੀ ਡੋਰ ਆ, ਲਵਾਓ, ਆਪ ਲਾਓ, ਚੜਾਓ ਗੁੱਡੀ ਉਰ ਤੇ। ਵੱਢਣੀ ਵਢਾਉਣੀ ਉਹ ਵੱਖਰੀ ਗੱਲ ਆ, ਮਜ਼ਾ ਤਾਂ ਜ਼ਰੂਰ, ਮਜ਼ਾ ਜਿਹੜਾ ਉਰ ਤੇ ਆ ਉਹ ਉਰ ਤੇ ਨਹੀਂ ਆਉਣਾ ਤੁਹਾਨੂੰ ਕਿਤੇ ਵੀ।